ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਅੱਜ ਪਿੰਡ ਮੰਡੇਰ ਸਮੂਹ ਨਗਰ ਡੇਰਾ ਬਾਬਾ ਮੁਨੀਗਿਰੀ ਜੀ ਦੇ ਵਿਹੜੇ ਦੇ ਵਿੱਚ ਅੱਜ ਇਕੱਠ ਹੋਇਆ ਹੈ, ਜੋ ਕਿ ਸਰਪੰਚ ਦੀ ਸਰਬਸੰਮਤੀ ਲਈ। ਤੇ ਵੀਡੀਓ ਤੇ ਤੁਸੀਂ ਬਣੇ ਰਹੋ, ਦੇਖਦੇ ਹਾਂ ਅੱਜ ਕਿਸ ਵੀਰ ਨੂੰ ਸਰਬਸੰਮਤੀ ਦਿੱਤੀ ਜਾਂਦੀ ਹੈ, ਹੁੰਦੀ ਹੈ ਜਾਂ ਨਹੀਂ ਅੱਜ ਦੀ ਵੀਡੀਓ। ਤੇ ਆਪਣੇ ਕਮੈਂਟ ਕਰਕੇ ਤੁਹਾਨੂੰ ਕਿਹੜਾ ਚੰਗਾ ਲੱਗਦਾ ਹੈ, ਜ਼ਰੂਰ ਲਿਖਣਾ ਜੀ, ਆਪਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਆ ਜਾਓ ਵੀ ਸਾਥੀਓ।
ਦੇਖੋ, ਆਪਣੇ ਕੋਲ ਹੁਣ ਦੋ ਨਾਮ ਆ ਚੁੱਕੇ ਨੇਗੇ। ਆਪਾਂ ਗੱਲ ਲੰਬੀ ਨਾ ਕਰਦੇ ਹੋਏ, ਜੇ ਕਿਸੇ ਹੋਰ ਬੰਦੇ ਦਾ, ਕੋਈ ਵੀ ਬੰਦਾ ਹੈਗਾ, ਬੈਠ ਕੇ ਵੀ ਆਪਦਾ ਨਾਮ ਦੇ ਸਕਦਾ ਹੈ, ਜ਼ਰੂਰੀ ਨਹੀਂ ਕਿ ਸਟੇਜ ਤੇ ਆ ਕੇ ਨਾਮ ਦੇਵੇ। ਪਰ ਜੇ ਕਿਸੇ ਨੇ ਕੋਈ ਨਾਮ ਦੇਣਾ ਚਾਹੁੰਦਾ, ਇਸ ਵਕਤ ਨਾਮ ਦੇ ਸਕਦਾ। ਬਾਅਦ ਜਦੋਂ ਆਪਣੇ ਕੋਲ ਸਾਰੇ ਨਾਮ ਆ ਗਏ, ਉਸ ਤੋਂ ਬਾਅਦ ਆਪਾਂ ਇਕੱਲੇ ਇਕੱਲੇ ਬੰਦੇ ਦੀ ਚਰਚਾ ਕਰ ਸਕਦੇ ਹਾਂਗੇ ਕਿ ਇਸ ਬੰਦੇ ਬਾਰੇ ਤੁਹਾਡੇ ਕੀ ਵਿਚਾਰ ਨੇਗੇ। ਜੇ ਕੋਈ ਹੋਰ ਬੰਦੇ ਦਾ ਨਾਮ ਹੈ ਕਿਸੇ ਦੇ ਵੀ, ਕੋਈ ਬੰਦਾ ਹੋ ਸਕਦਾ ਹੈ, ਜ਼ਰੂਰੀ ਨਹੀਂ ਕਿ ਲੇਡੀਜ਼ ਦਾ ਨਾਮ। ਆਪਾਂ ਨੂੰ ਪਤਾ ਕਿ ਆਪਣੀ ਐਸਸੀ ਵੂਮਨ ਦੀ ਆਈ ਇਸ ਵਾਰ, ਪਰ ਤੁਹਾਨੂੰ ਕਿ ਜਿਵੇਂ ਕਿ ਪਤਾ ਹੈ ਜ਼ਿਆਦਾਤਰ ਜਿਵੇਂ ਤੱਕ ਹੁਣ ਤੱਕ ਹੁੰਦਾ ਆਇਆ ਹੈਗਾ ਕਿ ਬੰਦੇ ਹੀ ਸਰਪੰਚੀ ਕਰਦੇ ਨੇਗੇ। ਹੁਣ ਇਹਨਾਂ ਨੇ ਇੱਕ ਬਹੁਤ ਵਧੀਆ ਨਾਮ ਦਿੱਤਾ ਸੀ ਕਿ ਕੁੜੀ ਆਪ ਅੱਗੇ ਆ ਕੇ ਆਪ ਸਰਪੰਚੀ ਕਰਨਾ ਚਾਹੁੰਦੀ ਹੈਗੀ। ਹੁਣ
ਦੇਖੋ, ਆਪਾਂ ਕੋਈ इसके बीच कोई चुनावी जीत हार या इसका कोई चक्कर नहीं है। ਆਪਾਂ ਨੂੰ ਸਿਰਫ ਹੈ ਵੀ ਪਿੰਡ ਕੇ ਬਾਰੇ ਵਿਕਾਸ ਕਰਨਾ। ਪਹਿਲੀ ਗੱਲ ਹੈ ਮੇਰੀ, ਮਤਲਬ ਕਿ ਆਪਾਂ ਜ਼ਿਆਦਾਤਰ ਦਿੱਕਤ ਆਪਾਂ ਨੂੰ ਆ ਰਹੀ ਹੈ ਪਿੰਡ ਦੇ ਵਿੱਚ, ਜਿਵੇਂ ਹੈਲਥ, ਮਤਲਬ ਡਿਸਪੈਂਸਰੀ ਨਹੀਂ ਹੈ। ਆਪਾਂ ਥੋੜੀ ਵੀ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਵੀ ਆਪਾਂ ਨੂੰ ਪਤਾ ਵੀ ਹੈਲਥ ਡਿਪਾਰਟਮੈਂਟ 'ਚ ਕੰਮ ਕਰਦੇ ਆ, ਮੈਡੀਸਨ ਲੈਣ ਜਾਣਾ, ਇੱਕ ਬੁਖਾਰ ਕੀ ਟੈਬਲੇਟ ਲੈਣ ਵੀ ਆਪਾਂ ਉੱਥੇ ਜਾਂਦੇ ਹਾਂ ਕੁਲਰੀਆ ਡਿਸਪੈਂਸਰੀ ਦੇ ਵਿੱਚ। ਵੀ ਪਹਿਲਾ ਮਕਸਦ ਮੇਰਾ ਯਹੀ ਰਿਹਾ ਸ਼ੁਰੂ ਤੇ, ਅਗਰ ਕਦੇ ਵੀ ਆਪਾਂ ਨੂੰ ਮੌਕਾ ਮਿਲਦਾ ਕੁਝ ਵੀ, ਆਪਾਂ ਵੀ ਇੱਕ ਡਿਸਪੈਂਸਰੀ ਜ਼ਰੂਰ ਖੋਲਣੀ ਇਸ ਦੇ ਵਿੱਚ। ਇੱਕ ਆਪਾਂ ਨੂੰ ਪਲੇ ਗਰਾਊਂਡ, ਜਿਮ ਵਗੈਰਾ ਵੀ। ਆਪਾਂ ਅਗਰ ਕੋਈ ਵੀ ਪ੍ਰੈਕਟਿਸ ਕਰਦੇ ਆ, ਕੋਈ ਪੰਜਾਬ ਪੁਲਿਸ ਕੀ ਤਿਆਰੀ ਕਰਦੀ ਹੈ, ਕੋਈ ਵੀ ਕਿਤੇ, ਉਹਨਾਂ ਨੂੰ ਗਰਾਊਂਡ ਨਹੀਂ ਮਿਲ ਰਿਹਾ ਕਿਤੇ ਵੀ। ਖੁਦ ਮੈਂ ਵੀ ਪ੍ਰੈਕਟਿਸ ਕੀਤੀ ਹੈ ਵੀ ਆਪਾਂ ਸੜਕ ਤੇ ਕਿਤੇ ਕੁਲਰੀਏ ਜਾਂਦੇ ਨੇ ਜਾਂ ਮਾਡਲ ਸਕੂਲ 'ਚ ਪ੍ਰੈਕਟਿਸ ਕਰਦੀ ਰਹੀ ਹਾਂ ਮੈਂ। ਫਿਰ ਉਸਕੇ ਵਿੱਚ ਆਪਾਂ ਨੂੰ ਕੋਈ ਬਹਾਦਰਪੁਰ ਵੀ ਜਾਂਦੇ ਨੇ, ਅਸੀਂ ਮਹੀਨੇ ਦਾ 2-2 ਹਜ਼ਾਰ ਰੁਪਏ ਦਿੰਦੇ ਰਹੇ ਹਾਂ ਪ੍ਰੈਕਟਿਸ ਕੇ ਲਈ ਕੁੜੀਆਂ ਨੂੰ। ਮਤਲਬ ਕਿ ਬਹੁਤ ਜ਼ਿਆਦਾ ਪ੍ਰੋਬਲਮ ਇਸ ਕਰਕੇ ਵੀ ਕੁੜੀਆਂ ਵਾਸਤੇ ਗਰਾਊਂਡ ਜ਼ਰੂਰ ਤਿਆਰ ਹੋਣਾ ਚਾਹੀਏ ਵੀ ਤੇ ਜਿਮ ਵਗੈਰਾ ਵੀ। ਉਹ ਆਪਣੇ ਵੀ ਆਉਣ ਵਾਲੇ ਟਾਈਮ ਮੇਂ ਵੀ ਆਪਣੇ ਪੰਜਾਬ ਪੁਲਿਸ ਕੀ ਹਰ ਕੋਈ ਵੀ ਭਰਤੀ ਦੇਖਦੀਆਂ ਨੇ ਕੁੜੀਆਂ ਪ੍ਰੈਕਟਿਸ ਕਰੇ। ਮੁੰਡੇ ਤਾਂ ਆਪਣੇ ਅਕੈਡਮੀ ਵਗੈਰਾ, ਸਟੇਡੀਅਮ ਉੱਥੇ ਵੀ ਕਰ ਸਕਦੇ ਨੇ, ਬਲਕਿ ਕੁੜੀਆਂ ਨੂੰ ਬਹੁਤ ਦਿੱਕਤ ਆਉਂਦੀਆਂ ਨੇ। ਦੂਜੀ ਗੱਲ ਹੈ ਮੇਰੀ, ਮਤਲਬ ਜੋ ਵੀ ਆਪਾਂ ਨੂੰ ਆ ਕਰ ਵੀ ਆਸ਼ਾ ਵਰਕਰ ਦਾ ਕੰਮ ਹੈ, ਕੁਝ ਵੀ ਹੈ, ਜਾਂ ਮੇਰੀ ਕੋਈ ਗਵਰਨਮੈਂਟ ਜੋਬ ਨਹੀਂ ਹੈ। ਤੇ ਦੂਜੀ ਇੱਕ ਹੈ, ਇਸਕੇ ਵਿੱਚ ਰੈਗੂਲਰ ਹਾਜ਼ਰੀ ਨਹੀਂ ਹੈ। ਆਪਾਂ ਗਵਰਨਮੈਂਟ ਜੋਬ ਸਿਰਫ ਉਸਨੇ ਮੰਨਦੇ ਆ ਜੇ ਆਪਣੀ ਰੈਗੂਲਰ ਹਾਜ਼ਰੀ ਹੋ, ਆਪਾਂ ਰੂਟੀਨ ਦੇ ਵਿੱਚ ਜਾਣਾ। ਇਸਕੇ ਵਿੱਚ ਸਿਰਫ ਇੱਕ ਇਨਸੈਂਟਿਵ ਮਿਲਾ ਜਾ ਰਹਾ ਹੈ ਵੀ ਆਪਾਂ ਨੇ ਸਾਰਿਆਂ ਨੇ ਇੱਕ ਡਾਊਟ ਹੈ ਵੀ ਆਸ਼ਾ ਵਰਕਰ ਨੂੰ ਪਤਾ ਨਹੀਂ ਕਿਤਨੀ ਪੇਮੈਂਟ ਮਿਲ ਰਹੀ ਹੈ। ਇਸਕੇ ਵਿੱਚ ਸਾਡਾ ਫਿਕਸ 1 ਰੁਪਿਆ ਵੀ ਨਹੀਂ, ਸਿਰਫ ਇਨਸੈਂਟਿਵ ਹੈ। ਜੇ ਆਪਾਂ ਨਰੇਗਾ ਵਾਲੇ ਆਪਾਂ ਦਿਹਾੜੀ ਕਰ ਲਈ, ਆਪਾਂ ਨੂੰ ਪੈਸੇ ਮਿਲ ਗਏ, ਵਹੀ ਕੰਮ ਸਾਡਾ। ਅਗਰ ਹਮ ਕੰਮ ਕਰ ਰਹੇ ਹੈਂ ਬੱਚਾ ਦਾ, ਮਤਲਬ ਪਰਲੀ ਫੀਲਡ ਕੇ ਵਿੱਚ ਫਿਰ ਕੇ ਬੱਚਾ ਦੇ ਇੰਜੈਕਸ਼ਨ ਲਗ ਰਹੇ ਹੈਂ, ਬੱਚਾ ਇੰਜੈਕਸ਼ਨ ਕੇ ਹਿਸਾਬ ਸੇ ਕਿਸੇ ਨੇ 1.5 ਸਾਲ ਵਾਲਾ, ਉਸਕੇ 50-100 ਰੁਪਏ ਇਨਸੈਂਟਿਵ ਜੁੜ ਕੇ ਸਾਡਾ 6-7 ਹਜ਼ਾਰ ਰੁਪਏ ਬਣ ਰਿਹਾ। तो उसके बीच कर भी छूटनी होगी। ਅਗਰ ਵੀ ਆਪ ਪਿੰਡ ਕੀ ਸਹਿਮਤੀ ਹੋਗੀ, ਆਪਾਂ ਉਸ ਕੰਮ ਨੂੰ ਛੋੜ ਵੀ ਦੇਂਗੇ, ਕਿਉਂ ਪਹਿਲੇ ਆਪਾਂ ਨੂੰ ਪਿੰਡ ਜ਼ਿਆਦਾ ਜ਼ਰੂਰੀ ਹੈ। ਪਰ ਇਸਕੇ ਵਾਸਤੇ ਤੁਸੀਂ ਜਾਣਦੇ ਹੋ, ਸੁੱਖੀ ਬੁਢਲਾਡੇ ਤੋਂ ਐਮਸੀ ਨੇ, ਉਹਨਾਂ ਨੂੰ 10 ਸਾਲ ਹੋ ਗਏ, ਮਤਲਬ ਕਿ ਆਹੀ ਪਾਰਟੀ ਕੇ ਵਿੱਚ ਕੰਮ ਕਰਦੇ, ਉਹ ਆਸ਼ਾ ਵਰਕਰ ਵੀ ਨੇ, ਨਾਲ ਦੀ ਨਾਲ ਉਹ ਕੰਮ ਵੀ ਕਰ ਰਹੇ ਨੇ। ਵੀ ਮੇਰਾ ਕੰਮ ਹੀ ਫੀਲਡ ਕਾ, ਆਪਾਂ ਸਾਰਿਆਂ ਨੂੰ ਜਾਣਦੇ, ਮੇਰਾ ਕੰਮ ਪਹਿਲੇ ਵੀ ਆਪਾਂ ਫਿਰਦੇ ਹੀ ਰਹਿੰਦੇ, ਕਦੇ ਬੁਢਲਾਡੇ, ਕਿਧਰੇ ਮਾਨਸਾ।
ਵੀ ਕੰਮ ਆਪਣਾ ਸਾਰਾ ਪਿੰਡ ਦਾ ਹੀ ਹੈ। ਤੋ ਇਸਕੇ ਵਿੱਚ ਆਪਾਂ ਨੂੰ ਵੀ ਪਹਿਲੀ ਦੂਜੀ ਗੱਲ ਆ ਵੀ ਪਿੰਡ ਕੇ ਬਾਰੇ ਮੇਰਾ ਇੱਕ ਫੈਸਲਾ ਰਿਹਾ ਸਟਾਰਟਿੰਗ ਤੇ, ਆਪਾਂ ਵੀ ਕੋਈ ਵੀ ਕੁਝ ਕੰਮ ਕਰਨਾ ਹੁੰਦਾ ਪਿੰਡ ਦੇ ਬਾਰੇ, ਮੈਂ ਇੱਕ ਹਰ ਮੰਥ ਮਤਲਬ ਇੱਕ ਮੀਟਿੰਗ ਲੀਤੀ ਜਾਊਗੀ, ਜਿਤਨੇ ਵੀ ਆਪਣੇ ਪੰਚਾਇਤ ਮੈਂਬਰ ਜੋ ਵੀ ਮੇਨ ਹੋਣਗੇ, ਆਪਾਂ ਵੀ ਜੋ ਵੀ ਆਪਣੇ ਕੰਮ ਹੋਣਗੇ ਵੀ ਫੈਸਲੇ ਮੈਂਬਰ ਆਪਣੇ ਸਾਰੇ ਹੋਣਗੇ ਇਕੱਠੇ ਰਲ ਕੇ, ਵੀ ਜੋ ਵੀ ਫੈਸਲੇ ਹੋਣਗੇ, ਵੀ ਜੋ ਵੀ ਆਪਾਂ ਨੂੰ ਪਿੰਡ ਕੇ ਬਾਰੇ ਵਿਕਾਸ ਕਰਨਾ ਹੋਗਾ, ਪਹਿਲੇ ਉਹਨਾਂ ਕੀ ਸਹਿਮਤੀ ਹੋਗੀ ਵੀ ਆਪਾਂ ਨੂੰ ਇਹ ਕੰਮ ਕਰਨਾ ਹੋਗਾ, ਉਹ ਆਪਣੀ ਡਾਇਰੀ ਤੇ ਨੋਟ ਹੋਗਾ ਵੀ ਆਹ ਕੰਮ ਕਰਨਾ, ਵੀ ਨੈਕਸਟ ਟਾਈਮ ਆਪਾਂ ਵੀ ਉਸ ਕੰਮ ਤੇ ਧਿਆਨ ਫੋਕਸ ਕੀਤਾ ਜਾਊਗਾ, ਵੀ ਆਪਾਂ ਉਹੀ ਕੰਮ ਕਰਾਂਗੇ। ਮਤਲਬ ਹਰ ਮੰਥ ਇੱਕ ਮੀਟਿੰਗ ਜ਼ਰੂਰ ਹੋਣੀ ਹੈ, ਹਰ ਮੰਥ ਇੱਕ ਮੁੰਡਿਆਂ ਦੀ ਮੀਟਿੰਗ, ਕੁੜੀਆਂ ਦੀ ਮੀਟਿੰਗ, ਵੀ ਆਪਾਂ ਸਾਰਿਆਂ ਦੀ ਪ੍ਰੋਬਲਮ ਸੁਣਨੀ ਹੈ ਪਹਿਲੇ, ਵੀ ਪ੍ਰੋਬਲਮ ਕੀ ਹੈ, ਵੀ ਕਿਸ ਨੂੰ ਕਿਸ ਚੀਜ਼ ਕੀ ਲੋੜ ਆ ਆਪਾਂ ਨੂੰ ਪਿੰਡ ਦੇ ਵਿੱਚ। ਕੱਲਿਆਂ ਨੂੰ ਆਪਣੇ ਆਪ ਨੂੰ ਵੀ ਕੁਝ ਨਹੀਂ ਪਤਾ ਲੱਗਦਾ, ਆਪਾਂ ਲੋਕਾਂ ਦੀ ਪਤਾ ਲੱਗਦਾ ਵੀ ਆਪਾਂ ਨੂੰ ਕੀ ਪ੍ਰੋਬਲਮ ਹੈ, ਵੀ ਤੁਸੀਂ ਦੱਸ ਸਕਦੇ ਹੋ ਵੀ ਆਪਾਂ ਨੂੰ ਪ੍ਰੋਬਲਮ ਕੀ ਹੈ, ਵੀ ਕੀ ਕੁਝ ਆਪਾਂ ਨੂੰ ਪਿੰਡ ਕੇ ਲਈ ਕੀ ਕੁਝ ਜ਼ਰੂਰੀ ਹੈ। ਤਾਂ ਆਪਾਂ ਸਾਰਿਆਂ ਕੀ ਸਹਿਮਤੀ ਨਾਲ ਵੀ ਜੋ ਵੀ ਤੁਸੀਂ ਕੁਝ ਕਹੋਗੇ, ਹਾਂ ਵੀ ਆਹ ਚੀਜ਼ ਦੀ ਲੋੜ ਹੈ, ਤਾਂ ਆਪਾਂ ਵੀ ਉਹ ਇਸਕੇ ਵਿੱਚ ਵਿਕਾਸ ਕੀਤਾ ਜਾਊਗਾ ਪਿੰਡ ਦੇ ਵਿੱਚ। ਤੋ ਇੱਕ ਹੈ ਵੀ ਆਪਾਂ ਨੂੰ ਮਤਲਬ ਇਹ ਜ਼ਿਆਦਾਤਰ ਵੀ ਮੈਂ ਏਰੀਏ 'ਚ ਵੀ ਕੁਝ ਵੀ ਹੈ ਪ੍ਰੋਬਲਮ ਆ ਰਹੀ ਹੈ, ਜ਼ਿਆਦਾਤਰ ਆਪ ਦੇਖ ਰਹੇ ਨੇ ਇਸਕੇ ਵਿੱਚ ਵੀ ਮਤਲਬ ਕਿ ਕੋਈ ਵੀ ਇੱਕ ਨਾ ਰੂਮ ਨਹੀਂ ਬਣਾ ਕੇ ਦੇ ਰੱਖਿਆ ਹੋਵੇ ਡਿਸਪੈਂਸਰੀ ਵਗੈਰਾ ਕਾ ਕੁਝ ਵੀ, ਆਂਗਣਵਾੜੀ ਵਰਕਰ ਨੇ ਇਹਨਾਂ ਕੇ ਹੋ ਗਏ, ਉੱਥੇ ਵੀ ਮਤਲਬ ਕਿ ਬਾਥਰੂਮ ਵਗੈਰਾ ਕੁਝ ਵੀ ਨਹੀਂ, ਅਸੀਂ ਵੀ ਉੱਥੇ ਬੈਠਦੇ ਨੇ, ਸਾਨੂੰ ਸਰਕਾਰੀ ਸਕੂਲ 'ਚ ਜਾਣਾ ਹੁੰਦਾ, ਸਰਕਾਰੀ ਸਕੂਲ ਵਾਲੇ ਵੀ ਲੋਕ ਲਾ ਲੈਂਦੇ ਵੀ ਨਹੀਂ ਇੱਧਰ ਪਾਣੀ ਨਹੀਂ ਪੀਣਾ, ਇੱਧਰ ਵਾਸ਼ਰੂਮ ਨਹੀਂ ਜਾਣਾ ਗਾ। ਮਤਲਬ ਕਿ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ ਇਸ ਚੀਜ਼ ਕੇ ਵੀ। ਜ਼ਿਆਦਾਤਰ ਮੇਰਾ ਹੈਲਥ ਬਾਰੇ ਤਾਂ ਮਤਲਬ ਕਿ ਇੱਕ ਪਲੇਗਰਾਉਂਡ ਹੈ ਕੁੜੀਆਂ ਵਾਸਤੇ, ਆਪਣਾ ਜੋ ਵੀ ਆਪਣੇ ਪਿੰਡ ਕੀ ਪ੍ਰੋਬਲਮ ਨੇ, ਕੋਈ ਵੀ ਜੋ ਆਪਾਂ ਨੂੰ ਵਿਕਾਸ ਕਰਨਾ ਹੈ, ਤਾਂ ਉਹ ਆਪਣੀ ਸਾਰੀ ਸਹਿਮਤੀ ਹੋਗੀ। ਮੇਰਾ ਮਕਸਦ ਆਹੀ ਹੈ ਵੀ ਪਹਿਲੇ ਆਪਾਂ ਹਰ ਮਹੀਨੇ ਇੱਕ ਮੀਟਿੰਗ, ਹਰ ਮੰਥ ਇੱਕ ਮੀਟਿੰਗ ਹੋਗੀ ਜ਼ਰੂਰੀ, ਆਪਣੇ ਮੈਂਬਰ ਸਾਰੇ ਬੈਠ ਕੇ ਵੀ ਉਸਕੇ ਵਿੱਚ ਜੋ ਵੀ ਆਪਣਾ ਫੈਸਲਾ ਹੋਗਾ, ਆਪਾਂ ਨੇ ਪਹਿਲੇ ਵਹੀ ਕੰਮ ਕਰਨਾ। ਔਰ ਮੇਰੇ ਵੱਲੋਂ ਧੰਨਵਾਦ।
ਪਿੰਡ ਦੇ ਸੂਝਵਾਨ ਸਾਥੀਓ ਤੇ ਬਜ਼ੁਰਗੋ, ਸਭ ਤੋਂ ਪਹਿਲਾਂ ਗੁਰੂ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਥੀਓ, ਮੈਨੂੰ ਪਿੰਡ ਵੱਲੋਂ ਹੁਕਮ ਹੋਇਆ ਵੀ ਤੂੰ ਮਤਲਬ ਪਿੰਡ ਦਾ ਕੁਛ ਨਾ ਕੁਛ ਵਿਕਾਸ ਕਰ ਸਕਦੇ ਹੋ। ਜੋ ਆਪਣੇ ਮਸਲੇ ਅੜੇ ਪਏ ਨੇ, ਮਸਲੇ ਨੇ, ਬੀਹਾਂ ਨੇ, ਗਲੀਆਂ ਨੇ, ਉਹ ਮਸਲਿਆਂ ਨੂੰ ਪਹਿਲਾਂ ਲਿਆ ਜਾਊਗਾ। ਬਾਕੀ ਯੂਥ ਹੈ, ਜਿਹੜਾ ਯੂਥ ਹੈ ਆਪਣਾ, ਕੋਈ ਕਲੱਬ ਵਾਲਾ ਹੈ, ਕਲੱਬ ਨੂੰ ਨਾਲ ਲੈ ਕੇ ਚੱਲਿਆ ਜਾਊਗਾ, ਹਰ ਬੰਦੇ ਨੂੰ ਨਾਲ ਲੈ ਕੇ ਚੱਲਿਆ ਜਾਊਗਾ, ਹਰ ਇੱਕ ਦਾ ਮਸਲਾ ਹੱਲ ਹੋਊਗਾ। ਕੋਈ ਇਹੋ ਜਿਹੀ ਮਤਲਬ ਉਹ ਨਹੀਂ ਹੈਗੀ। ਪਿੰਡ ਨੇ ਮੈਨੂੰ ਇਸ ਕਾਬਲ ਸਮਝਿਆ ਵੀ ਇਹ ਬੰਦਾ ਕੋਈ ਨਾ ਕੋਈ ਮਤਲਬ ਕੰਮ ਕਰ ਸਕਦਾ ਹੈ। ਜੇ ਕਰ ਸਕਦਾ ਤਾਂ ਹੀ ਆਪਣਾ ਨਾਮਜ਼ਦ ਇੱਥੇ ਕਰਿਆ, ਆਪਾਂ ਆਪਣੇ ਵੱਲੋਂ ਕੁਝ ਨਹੀਂ ਕਰਿਆ। ਪਿੰਡ ਸਹਿਯੋਗ ਦੇਊਗਾ, ਆਪਾਂ ਸਹਿਯੋਗੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂਦਾ ਹੈ, ਤਾਂ ਹੀ ਕਿਹਾ ਜਾ ਸਕਦਾ ਹੁੰਦਾ ਕਿ ਆਹ ਕੰਮ ਕਰਕੇ ਦਿਖਾਵਾਂਗੇ। ਤੇ ਕਰਕੇ ਦਿਖਾਉਣ ਦੀ ਗੱਲ ਹੁੰਦੀ ਹੈ ਕਿ ਉਹ ਸੱਚੀ ਕਰੇ ਜਾਂਦੇ ਹੁੰਦੇ ਨੇ। ਜਦੋਂ ਬੰਦੇ ਨੂੰ ਕੋਈ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ, ਜੇ ਜ਼ਿੰਮੇਵਾਰੀ ਦਿਓਗੇ ਤਾਂ ਕੰਮ ਕਰਾਂਗੇ ਵੀ।
ਤੇ ਹੁਣ ਰਹੀ ਗੱਲ ਬਾਕੀ ਹੋਰ ਚੀਜ਼ਾਂ ਦੀ ਕਿ ਕੀ ਕਰਨਾ ਹੈ, ਕੀ ਟਾਈਮ ਦੀ, ਟਾਈਮ ਤਾਂ ਮੈਂ ਬਿਲਕੁਲ ਦਵਾਂਗੀ, ਇਹ ਅਜਿਹਾ ਬਿਲਕੁਲ ਨਹੀਂ ਹੋਊਗਾ ਕਿ। ਔਰ ਰਹੀ ਗੱਲ ਦੂਸਰੀ ਕਿ ਕਹਿੰਦੇ ਨੇ ਕਿ ਕੁੜੀ ਹੈ ਕੁੜੀ, ਕੋਈ ਦਿੱਕਤ ਨਹੀਂ ਇਸ ਗੱਲ ਦੀ ਕਿ ਕੁੜੀ ਹੈ, ਕੁੜੀਆਂ ਕਿਹੜਾ ਕੰਮ ਨਹੀਂ ਕਰ ਸਕਦੀਆਂ। ਅਗਰ ਮੈਂ ਆਪਣੀ ਨੌਕਰੀ ਨਾਲ ਕੰਪਰੋਮਾਈਜ਼ ਕਰ ਸਕਦੀ ਹਾਂ ਤਾਂ ਮੈਂ ਇਸ ਗੱਲ ਤੇ ਵੀ ਆਪਦੇ ਆਪ ਨਾਲ ਕੰਪਰੋਮਾਈਜ਼ ਕਰ ਸਕਦੀ ਹਾਂ। ਮੈਂ ਪਿੰਡ ਨੂੰ ਪਹਿਲ ਦੇਵਾਂਗੀ, ਨਾ ਕਿ ਆਪਦੇ ਆਪ ਨੂੰ। ਔਰ ਸਭ ਤੋਂ ਵੱਡੀ ਗੱਲ, ਮੇਰਾ ਇੱਥੇ ਕੋਈ ਨਿੱਜੀ ਮਸਲਾ ਨਹੀਂ ਹੈ ਔਰ ਨਾ ਮੈਂ ਆਪਦੇ ਆਪ ਨੂੰ ਨਾਮਜ਼ਦ ਕੀਤਾ ਕਿ ਮੈਂ ਸਰਪੰਚੀ ਲੜਨੀ ਹੈ। ਮੈਨੂੰ ਕਿਹਾ ਗਿਆ ਕਿ ਤੂੰ ਲੜ, ਤੇਰੇ 'ਚ ਕਾਬਲੀਅਤ ਹੈ। ਤੇ ਇਹ ਕਾਬਲੀਅਤ ਤੁਸੀਂ ਵੀ ਦੇਖਣੀ ਹੈ ਕਿ ਹੈ ਕਿ ਨਹੀਂ ਹੈ, ਤੇ ਜੇ ਹੈ ਤਾਂ ਤੁਸੀਂ ਦੇਖਣਾ ਇਹ। ਤੇ ਹੋਰ ਇਹ ਗੱਲ, ਮੇਰਾ ਬਿਲਕੁਲ ਨਿੱਜੀ ਮਸਲਾ ਨਹੀਂ ਹੈ ਇਹਦੇ 'ਚ ਕਿ ਵੀ ਹਾਂ ਕੋਈ ਆਊਗਾ, ਆਹ ਕਰਾਂਗੇ, ਉਹ ਕਰਾਂਗੇ, ਕਿਉਂਕਿ ਮੈਨੂੰ ਇਸ ਚੀਜ਼ ਦਾ ਬਿਲਕੁਲ ਹੈਗਾ ਨਹੀਂ ਕਿ ਵੀ ਹਾਂ ਮਤਲਬ ਇਹ ਚੀਜ਼ ਹੋਵੇ ਕਿ ਵੀ ਸਰਪੰਚ ਆ ਗਈ ਤਾਂ ਉਹਦੀ ਧੌਂਸ ਜਮਾਉਣੀ ਆ, ਬਿਲਕੁਲ ਵੀ ਨਹੀਂ। ਇਹ ਹੋਊਗਾ ਕਿ ਜੇ ਆਇਆ ਹੈ, ਤੁਹਾਡੇ ਕੋਲ ਰੁਤਬਾ ਆਇਆ ਤਾਂ ਉਹਦਾ ਇੰਨਾ ਕੁ ਜਾਇਜ਼ ਫਾਇਦਾ ਉਠਾਵਾਂਗੇ ਨਾ ਕਿ ਪਿੰਡ ਦੀ ਨੁਹਾਰ ਬਦਲੂਗੀ, ਇਹ ਮੈਂ ਗਰੰਟੀ ਆਪਦੇ ਵੱਲੋਂ ਦੇ ਸਕਦੀ ਹਾਂ। ਬਾਕੀ ਫੈਸਲਾ ਤੁਹਾਡੇ ਸਭ ਤੇ ਹੈ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ, ਕਿਹਨੂੰ ਆਪਦੇ ਆਪ ਵੱਲੋਂ ਚਾਹੁੰਦੇ ਹੋ ਕਿ ਬਹੁਤ ਲੀਡ ਕਰੇ, ਜਿਹਨੂੰ ਤੁਸੀਂ ਚਾਹੁੰਦੇ ਹੋ ਤੁਸੀਂ ਉਸ ਨੂੰ ਚੁਣੋ। ਮੇਰੇ ਵੱਲੋਂ ਬਸ ਇੰਨਾ ਹੀ ਸੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਵਿਚਾਰ ਨੇ ਗੁੜੀਆ ਦੇ। ਜੋ ਬਾਹਰ ਅੰਦਰ ਜਾਂਦੇ ਨੇ, ਉਹਨਾਂ ਨੇ ਪੜ੍ਹੇ ਲਿਖੇ ਵੀ ਨੇ, ਆਪਾਂ ਨੂੰ ਪਤਾ ਹੈ, ਉਹਨਾਂ ਨੂੰ ਸਮਝ ਵੀ ਹੈ। ਤੇ ਹੁਣ ਅਸੀਂ ਅਗਲੇ ਦੇਖੋ, ਅਸੀਂ ਮਾਫੀ ਚਾਹੁੰਦੇ ਹਾਂ, ਥੋੜਾ ਸਮਾਂ ਵੱਧ ਲੱਗ ਗਿਆ ਕਿਉਂਕਿ ਕੰਮਾਂ ਕਾਰਾਂ ਦਾ ਟਾਈਮ ਹੈ, ਸਾਨੂੰ ਪਤਾ ਹੈ। ਬਸ ਆਪਾਂ ਬਾਹਰ
ਕਰਨਾ ਹੈ, ਬਾਅਦ ਚੋਂ ਕੀ ਕਰਨਾ ਹੈ, ਬਹੁਤ ਬੱਚਿਆਂ ਨੂੰ ਦਿੱਕਤ ਆਉਂਦੀਆਂ ਨੇਗੀਆਂ। ਸਭ ਤੋਂ ਵੱਡੀ ਗੱਲ, ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਦਿੱਕਤ ਆਉਂਦੀ ਹੈ ਬੱਸ ਦੀ। ਜਦੋਂ ਕਿ ਮੈਂ ਵੀ ਜਾਂਦੀ ਹਾਂ, ਡੇਲੀ ਹੁੰਦਾ ਹੈ ਕਿ ਕਿੰਨੇ ਜਵਾਕਾਂ ਨੇ ਜਾਣਾ ਹੁੰਦਾ ਕਾਲਜ, ਬੱਸ ਇੰਨੀ ਕੁ ਲੱਦੀ ਹੁੰਦੀ ਹੈ, ਦੋ ਚਾਰ ਛੁੱਟ ਜਾਂਦੇ ਨੇ। ਜ਼ਰੂਰੀ ਹੁੰਦਾ ਉਹਨਾਂ ਦਾ ਕਾਲਜ ਪਹੁੰਚਣਾ, ਬਟ ਨਹੀਂ ਪਹੁੰਚ ਸਕਦੇ। ਕਿ ਇਹਦੇ 'ਚ ਪਿੰਡ ਦੀ ਪੰਚਾਇਤ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਕਿ ਉਹ ਦੱਸੇ ਜਾ ਕੇ ਕਿ ਸਾਡੇ ਪਿੰਡ ਦੇ ਬੱਚੇ ਨੂੰ ਆਹ ਪ੍ਰੋਬਲਮਸ ਆ ਰਹੀਆਂ ਨੇ। ਬਾਕੀ ਹੋਰ ਲੋਕ ਨੇ ਜਿਨ੍ਹਾਂ ਨੂੰ ਕਿੰਨੀਆਂ ਦਿੱਕਤਾਂ ਆਉਂਦੀਆਂ ਨੇ, ਨਹੀਂ ਪਤਾ ਲੱਗਦਾ। ਹੋਰ ਹੋਰ ਵੀ ਪ੍ਰੋਬਲਮਸ ਹੁੰਦੀਆਂ ਨੇ ਜਿਹੜੀਆਂ ਘਰੇ ਬੈਠ ਕੇ ਸੁਲਝਾਉਣ ਵਾਲੀਆਂ ਹੁੰਦੀਆਂ ਨੇ। ਲੋਕ ਇੱਧਰ ਉੱਧਰ ਫਿਰਦੇ ਰਹਿੰਦੇ ਨੇ, ਦੇਖਦੇ ਨੇ ਕਿ ਅਸੀਂ ਕਿਸੇ ਮੋਤਬਰ ਨੂੰ ਚੁਣੀਏ ਕਿ ਕੋਈ ਉਹ ਸਾਡਾ ਕੰਮ ਕਰੂ। ਪਰ ਜਦੋਂ ਪਿੰਡ ਦੀ ਪੰਚਾਇਤ ਵਧੀਆ ਹੋਊਗੀ ਤਾਂ ਜ਼ਰੂਰਤ ਨਹੀਂ ਹੋਊਗੀ ਕਿਸੇ ਨੂੰ ਬਾਹਰ ਜਾਣ ਦੀ, ਪਿੰਡ 'ਚ ਸਾਰਾ ਕੰਮ ਹੋਊਗਾ। ਤਾਂ ਮੇਰੀ ਤਾਂ ਇਹੀ ਰਿਕੁਐਸਟ ਹੋਊਗੀ ਕਿ ਜੋ ਤੁਹਾਨੂੰ ਸਹੀ ਲੱਗਦਾ ਹੈ, ਤੁਸੀਂ ਉਹ ਕਰਿਓ। ਜੇ ਤੁਹਾਨੂੰ ਵਾਕਈ ਮੇਰੇ 'ਚ ਕਾਬਲੀਅਤ ਦਿਖਦੀ ਹੈ, ਲੱਗਦਾ ਤੁਹਾਨੂੰ ਕਿ ਮੈਂ ਕੁਝ ਕਰ ਸਕਦੀ ਹਾਂ, ਤਾਂ ਤੁਹਾਡੇ ਸਾਰੇ ਤੇ ਹੈ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ। ਬਸ ਮੇਰੇ ਵੱਲੋਂ ਇਹੀ ਹੈ ਔਰ ਮੈਂ ਬਹੁਤਾ ਕੁਝ ਨਹੀਂ ਕਹਾਂਗੀ ਮੈਂ ਆਹ ਕਰਾਂਗੀ, ਉਹ ਕਰਾਂਗੀ। ਬਾਅਦ ਚੋਂ ਦੇਖਾਂਗੇ ਜਦੋਂ ਤੁਸੀਂ ਸਹਿਮਤੀ ਨਾਲ ਕਹੋਗੇ ਕਿ ਤੂੰ ਕਰਨਾ ਹੈ। ਜੇ ਤੁਸੀਂ ਮੈਨੂੰ ਬਣਾਓਗੇ ਤਾਂ ਫਿਰ ਦੱਸਾਂਗੇ ਕਿ ਕੀ ਕੀ ਕਰ ਸਕਾਂਗੇ, ਕੀ ਨਹੀਂ ਕਰ ਸਕਦੇ। ਤੇ ਬਾਕੀ ਇਹ ਚੀਜ਼ ਹੋਊਗੀ ਜੇ ਤੁਸੀਂ ਮੈਨੂੰ ਕਾਬਲ ਸਮਝੋਗੇ ਤਾਂ ਤੁਹਾਡੀ ਜੋ ਵੀ ਤੁਹਾਡੀ ਉਮੀਦਾਂ ਨੇ, ਉਹ ਉਮੀਦਾਂ ਦੇ ਮੈਂ ਖਰਾ ਉਤਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੀ। ਅਜਿਹਾ ਬਿਲਕੁਲ ਵੀ ਨਹੀਂ ਹੋਊਗਾ ਕਿ ਕੋਈ ਮੇਰੇ ਤੋਂ ਨਾਰਾਜ਼ ਹੋਊਗਾ। ਤੇ ਬਾਕੀ ਨਾਲ ਮੈਂ ਇਕੱਲੀ ਤਾਂ ਨਹੀਂ ਹੋਊਂਗੀ, ਪੂਰਾ ਪਿੰਡ ਹੋਊਗਾ ਤੇ ਪੂਰੇ ਪਿੰਡ ਦੀ ਪੰਚਾਇਤ ਜਿਹੜੇ ਪੰਚ ਹੋਣਗੇ ਨਾਲ ਹੋਣਗੇ ਤੇ ਸਾਰੇ ਮੋਹਤਬਰ ਬੰਦੇ ਹੋਣਗੇ ਜਿਹੜੇ ਉਹ ਨਾਲ ਹੋਣਗੇ ਤਾਂ ਪਿੰਡ ਦਾ ਵਿਕਾਸ ਬਿਲਕੁਲ ਹੈ ਕਿ ਹੋਊਗਾ ਹੀ ਹੋਊਗਾ। ਬਾਕੀ ਹੁਣ ਇਹ ਤਾਂ ਮੇਰਾ ਫੈਸਲਾ ਨਹੀਂ, ਇਹ ਤੁਹਾਡੇ ਸਭ ਦਾ ਫੈਸਲਾ ਹੈ ਕਿ ਤੁਸੀਂ ਕੀ ਕਰਨਾ ਹੈ, ਕਿਹਨੂੰ ਪੰਚਾਇਤ ਚੁਣਨਾ ਹੈ, ਕਿਹਨੂੰ ਸਰਪੰਚ ਚੁਣਨਾ ਹੈ, ਕਿਹਨੂੰ ਪੰਚ ਚੁਣਨਾ ਹੈ, ਉਹ ਤੁਹਾਡੇ ਤੇ ਹੈ। ਤੇ ਬਾਕੀ ਰਹੀ ਗੱਲ ਜਿਹੜੀਆਂ ਵੀ ਦਿੱਕਤਾਂ ਹੁੰਦੀਆਂ ਨੇ ਪਿੰਡ 'ਚ, ਉਹਨਾਂ ਨੂੰ ਸਵਾਰਿਆ ਜਾਊਗਾ ਜਦੋਂ ਪੂਰੇ ਤਰੀਕੇ ਨਾਲ ਪ੍ਰੋਪਰ ਪੰਚਾਇਤ ਬਣ ਗਈ ਤਾਂ। ਇਹ ਮੇਰੇ ਵੱਲੋਂ ਬਸ ਇੰਨਾ ਹੀ ਹੈ, ਬਾਕੀ ਤੁਸੀਂ ਦੱਸ ਸਕਦੇ ਹੋ ਕਿ ਕੀ ਕਰਨਾ ਕੀ ਨਹੀਂ ਕਰਨਾ। ਮੈਂ ਆਪਦੇ ਵੱਲੋਂ ਹਾਲੇ ਫਿਲਹਾਲ ਕੁਝ ਵੀ ਨਹੀਂ ਕਰਦੀ। ਮੇਰਾ ਤਾਂ ਇਹੀ ਹੈ ਕਿ ਵੀ ਜੋ ਵੀ ਹੋਊਗਾ ਤੁਹਾਡੇ ਹੱਥ 'ਚ ਹੈ। ਤੇ ਰਹੀਆਂ ਗੱਲਾਂ ਕੰਮਾਂ ਦੀ, ਤਾਂ ਕੰਮ ਉਹ
ਵਾਹਿਗੁਰੂ ਜੀ ਫਤਿਹ। ਸਰ, ਜਿੰਨੇ ਵੀ ਇੱਥੇ ਡੇਰੇ ਦੇ ਵਿੱਚ ਆਪਾਂ ਇਕੱਠੇ ਹੋਏ ਆ, ਪੰਚਾਇਤ ਦੇ ਜੋ ਵੀ ਜਿੰਨੇ ਵੀ ਮਾਈ ਭਾਈ ਇੱਥੇ ਆਏ ਨੇ, ਮੇਰੇ ਵੀਰ ਜੋ ਬਜ਼ੁਰਗ ਆ, ਠੀਕ ਹੈ ਨਾ ਜੀ, ਉਹਨਾਂ ਦਾ ਇੱਥੇ ਆਉਣਾ ਧੰਨਵਾਦ ਕਰਦੇ ਆ। ਤੇ ਜਾਣੀ ਕਿ ਆਪਾਂ ਸੰਮਤੀ ਨਾਲ ਹੋ ਜੇ ਬੜਾ ਵਧੀਆ। ਉਸ ਤੋਂ ਬਾਅਦ ਮੈਂ ਕਾਕਾ ਜੀ ਨੂੰ ਕਿਹਾ ਸੀ, ਕਾਕਾ ਜੀ ਦਾ ਨਾਂ ਅਨਾਉਂਸਮੈਂਟ ਕਰੀ ਜਾਂਦੇ ਬਾਰ-ਬਾਰ, ਅਸੀਂ ਵੀ ਉਹਨੂੰ ਚਾਹੁੰਦੇ ਆ ਵੀ ਜੇ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਜਿਵੇਂ ਵੀ ਪਿੰਡ ਸਹਿਮਤੀ ਦੇਊਗਾ ਜੀ, ਆਪਾਂ ਉਸ ਤੋਂ ਬਾਅਦ ਤਿਆਰ ਹਾਂ ਜੀ, ਠੀਕ ਹੈ ਨਾ। ਜਿਹੜੇ ਵੀ ਅੱਗੇ ਵਿਚਾਰ ਹੋਣਗੇ ਤੇ ਉਹ ਅੱਗੇ ਆਪਾਂ ਕੰਮ ਧੰਦਾ ਜਿਹੋ ਜਿਹਾ ਵੀ ਕਰ ਸਕਦੇ ਹਾਂ। ਜਿਵੇਂ ਹੁਣ ਦੱਸਿਆ ਵੀਰ ਜੀ ਨੇ ਵੀ 15 ਘੰਟੇ ਸਰਪੰਚ ਨੂੰ ਦੇਣੇ ਚਾਹੀਦੇ ਨੇ ਘੱਟੋ ਘੱਟ। ਤੇ ਉਸ ਤੋਂ ਬਾਅਦ ਆਪਾਂ ਮੰਨ ਕੇ ਚੱਲੋ ਜੀ ਪਿੰਡ ਦਾ ਵਿਕਾਸ ਹੋਵੇ, ਸਹੀ ਕੰਮ ਹੋਵੇ ਪਿੰਡ ਦਾ, ਕੋਈ ਵੀ ਬੰਦਾ ਚੁਣ ਲਓ ਜੀ। ਉਹ ਤਾਂ ਦੇਖੋ ਹੁਣ ਸੰਗਤ ਬੈਠੀ ਹੈ ਸਾਰੀ, ਘੱਟੋ ਘੱਟ ਆਪਾਂ ਕਹਿੰਦੇ ਆ ਵੀ 15 ਕੀ 17 ਘੰਟੇ ਹੋਣੇ ਚਾਹੀਦੇ ਨੇ ਬਲਕ। ਐ ਨਹੀਂ ਹੈਗਾ ਵੀ ਜਦੋਂ ਅੱਧੀ ਰਾਤ ਕਿਸੇ ਨੂੰ ਕੰਮ ਹੋਵੇ ਉਸ ਟਾਈਮ ਬੰਦਾ ਮੈਂ ਕਹਿੰਦੇ ਵੀ ਮੈਂ ਤਾਂ ਪਿਆ ਜਾਂ ਮੈਂ ਬਾਹਰ ਹਾਂ ਜੀ, ਉਸ ਟਾਈਮ ਉਹ ਬੰਦੇ ਦਾ ਕੰਮ ਕਰਾਉਣਾ ਪਊ। ਇੱਕ ਬੰਦਾ ਦੁਖੀ ਹੈ, ਦੇਖੋ ਕੋਈ ਵੀ ਬੰਦਾ ਹੈ, ਉਹਦੇ ਨਾਲ ਹਰ ਟਾਈਮ ਹਾਜ਼ਰ ਹੋਣਾ ਜ਼ਰੂਰੀ ਹੈ ਜੀ। ਜੋ ਪਿੰਡ ਦਾ ਵਿਕਾਸ ਹੈ, ਠੀਕ ਹੈ ਨਾ ਜੀ, ਕੋਈ ਵੀ ਬੈਰ ਵਿਰੋਧ ਹੈ ਜਿਹੜਾ ਆਪਾਂ ਇਹ ਗੱਲ ਕਹਿੰਦੇ। ਦੂਜੀ ਗੱਲ ਵੀ ਅੱਜ ਤੋਂ ਜਦੋਂ ਸਰਪੰਚ ਬਣ ਗਿਆ ਮੰਨ ਕੇ ਚੱਲੋ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਅੱਜ ਤੋਂ ਬਾਅਦ, ਵੀ ਸਹਿਮਤੀ ਨਾਲ ਹਰੇਕ ਬੰਦੇ ਦਾ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਜੀ।
ਧੰਨਵਾਦ।
ਮੈਂ ਸਰਪੰਚੀ ਦੀ ਚੋਣ ਲੜਨ ਨੂੰ ਤਿਆਰ ਹਾਂ ਮੇਰੇ ਪਿੰਡ ਦੇ ਵਿਕਾਸ ਵਾਸਤੇ। ਜੋ ਵੀ ਕਮੀਆਂ ਨੇ ਪਿੰਡ 'ਚ, ਸਾਰੀਆਂ ਕਮੀਆਂ ਪੂਰੀਆਂ ਕਰਾਂਗੇ ਤੁਹਾਡੇ ਸਹਿਯੋਗ ਨਾਲ। ਇਹ ਤੋਂ ਵੱਧ ਤੁਹਾਡਾ ਹੀ ਸਹਿਯੋਗ ਹੋਊਗਾ, ਜੇ ਨਾਲ ਸਹਾਰਾ ਬਣੋਗੇ ਤਾਂ ਮੈਂ ਵੀ ਕੁਝ ਕਰੂੰਗਾ ਪਿੰਡ 'ਚ। ਬਾਕੀ ਗੱਲਾਂ ਤੁਹਾਨੂੰ ਪਤਾ ਹੀ ਹੈ ਜੀ, ਜੋ ਕਮੀਆਂ ਨੇ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤੀ ਪਤਾ ਹੈਗਾ। ਜੋ ਵੀ ਕਿਸੇ ਨੇ ਕੁਝ ਕਿਹਾ ਹੈਗਾ, ਨਾਲੀਆਂ ਦਾ, ਲਾਈਟਿੰਗ ਦਾ, ਕੈਮਰਿਆਂ ਦਾ, ਗਲੀਆਂ ਪੱਕੀਆਂ ਨੇ, ਉਹ ਕਮੀਆਂ ਸਾਰੀਆਂ ਪੂਰੀਆਂ ਕਰਾਂਗੇ ਆਪਾਂ। ਹੋਰ ਆਹੀ ਕੁਛ ਹੈ ਜੀ, ਇਹ ਤੋਂ ਬਾਅਦ ਆਪਾਂ ਕੁਛ ਕਹਿ ਨਹੀਂ ਸਕਦੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਬੜਾ ਟਾਈਮ ਵੇਸਟ ਨਹੀਂ ਕਰਦੇ ਜੀ ਤੁਹਾਡਾ।
ਜੇ ਭੈਣ ਭਾਈ ਚਾਹੁੰਦਾਗਾ ਫਿਰ ਤਾਂ ਅਸੀਂ ਉੱਠਣਾ ਚਾਹੁੰਦੇ ਆ, ਜੇ ਭੈਣ ਭਾਈ ਚਾਹੁੰਦਾ ਨਹੀਂ ਹੈਗਾ ਫਿਰ ਅਸੀਂ ਉੱਠਦੇ ਨਹੀਂ ਜੀ, ਅਸੀਂ ਪਿੰਡ ਨਾਲ ਭੈਣ ਭਾਈ ਨਾਲ ਆ ਜੀ।
ਠੀਕ ਹੈ ਜੀ, ਧੰਨਵਾਦ।
ਬਸ ਠੀਕ ਹੈ, ਟੱਪ ਜਾ।
ਬਾਈ ਜੇ ਕਿਸੇ ਸਵਾਲ ਹੈ ਕਿਸੇ ਦਾ ਕੋਈ?
ਇੱਕ ਮਿੰਟ, ਇੱਕ ਮਿੰਟ। ਜੇ ਸਾਡੇ ਤੋਂ, ਸਾਡੇ ਦੋਏ ਜੀਆਂ ਤੋਂ ਵੀ ਅਸੀਂ ਸਾਡੇ ਨਗਰ ਦੇ ਵਿੱਚ ਖੜੇ ਹਾਂ ਸੀ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ ਭਾਈ ਸਾਰੀ ਸੰਗਤ ਨੂੰ। ਪਹਿਲੀ ਗੱਲ ਇਹ ਜੀ ਆਈ, ਆਪਣੇ ਬੱਚੇ ਨਾ ਪੰਜਵੀਂ ਤੋਂ ਲੱਗ ਕੇ ਸਕੂਲ ਛੇਵੀਂ ਕਲਾਸ 'ਚ ਜਾਂਦੇ ਨੇ ਬੱਚੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ ਜੀ। ਤੇ ਦੂਜਾ ਨੰਬਰ ਮਤਲਬ ਜਿਹੜੇ ਪਿੰਡ ਦੇ ਗਲੀਆਂ ਨਾਲੀਆਂ, ਹੁਣ ਪਿੰਡ ਦੇ ਵਿੱਚ ਵੀ ਤੁਸੀਂ ਸਾਰਾ ਪਿੰਡ ਰਹਿੰਦਾ ਜੀ, ਤੁਹਾਨੂੰ ਵੀ ਪਤਾ ਹੀ ਹੋਇਆ ਨਹੀਂ ਵੀ ਕੰਮ ਨਹੀਂ ਮਿਲਿਆ, ਟਾਈਮ ਨਹੀਂ ਮਿਲਿਆ ਜੀ, ਤੁਸੀਂ ਕਿਤੇ ਪੰਚਾਇਤਾਂ ਨਹੀਂ ਇਕੱਠੀਆਂ ਹੋਈਆਂ, ਮਤਲਬ ਆਪਣੇ ਨੁਮਾਇੰਦੇ ਇਕੱਠੇ ਨਹੀਂ ਹੋਏ ਜੀ, ਪੰਚਾਇਤ ਜੁੜੀ ਨਹੀਂ, ਕਿਤੇ ਪੂਰੇ ਸੂਝਵਾਨ ਹੋਏ ਨਹੀਂ, ਕੰਮ ਨਹੀਂ ਹੋਏ ਜੀ, ਅਧੂਰੇ ਨੇ ਵਿਚਾਰੇ, ਉਹ ਵੀ ਕਰਨ ਯੋਗ ਹੈ ਜੀ। ਅਸੀਂ ਜੋ ਪਿੰਡ ਚਾਹਵੇ ਤਾਂ ਉਹ ਉਹਨਾਂ ਦੀ ਨਗਰ ਨੂੰ ਬੇਨਤੀ ਕੀਤੀ ਜਾਂਦੀ ਹੈ, ਹੱਥ ਬੰਨ੍ਹ ਕੇ ਆ ਜੋ ਚਾਹੁੰਦੇ ਨੇ, ਜਿਵੇਂ ਮਤਲਬ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸੰਮਤੀ ਚਾਹੁੰਦੇ ਨੇ, ਸੰਮਤੀ ਕਰਕੇ ਅਸੀਂ ਰਾਜੀ ਹਾਂ, ਸਾਰਾ ਪਿੰਡ ਜੋ ਵੀ ਮਰਜ਼ੀ ਕਿਸੇ ਤੇ ਮਰਜ਼ੀ ਕਰ ਸਕਦੇ ਨੇ। ਆਪਣੇ ਪਿੰਡ ਦੇ ਗਲੀਆਂ ਨਾਲੀਆਂ ਦੇ ਜੇ ਹੋਣ ਆਪਾਂ ਨੂੰ ਚਾਹੁੰਦੇ ਨੇ ਤਾਂ ਆਪਾਂ ਵਿਕਾਸ ਕਰਾਂਗੇ, ਜਿਹੋ ਜਿਹੇ ਸੰਮ ਆਪਣੀ ਪੰਚਾਇਤ ਚਾਹੁੰਦੀ ਹੈ।
ਬਹੁਤ ਵਧੀਆ ਵਿਚਾਰ ਨੇ ਬਈ।
ਜੇ ਪੰਚਾਇਤ ਚਾਹੁੰਦੀ ਆ ਫੇਰ ਬਣਦਾ ਜੀ ਕੰਮ, ਇਹ ਆਪ ਤੋਂ ਨਹੀਂ ਸੀ ਉਹ ਹੁੰਦੀ ਹੈਗੀ।
ਹੁਣ ਇਹ ਥੋੜੇ ਜਿਹੇ ਵਿਚਾਰ ਇਹਨਾਂ ਤੋਂ ਲੈ ਲਓ ਵੀ ਜੇ ਚਾਹੁੰਦੇ ਨੇ ਕਿ ਮਤਲਬ ਦੂਰ ਜਾ ਰਹੇ ਨੇ ਵਾਸਤੇ ਨਹੀਂ।
ਕੋਈ ਨਾ ਕੋਈ ਨਾ, ਹਾਂ
ਬਾਈ ਗੱਲ ਸੁਣ ਲਓ ਯਾਰ, ਆਪਾਂ ਉਹਦੇ ਨਾਲ ਰੌਲਾ ਰੱਪਾ ਪਾਉਣ ਨਹੀਂ ਆਏ, ਟਾਈਮ ਆਪਣੇ ਕੋਲ ਥੋੜਾ, ਸਾਰਿਆਂ ਨੂੰ ਕੰਮ ਨੇਗੇ, ਤਾਂ ਹੀ ਆਪਾਂ 3:30 ਦਾ ਟਾਈਮ ਰੱਖਿਆ ਸੀਗਾ। ਜਦੋਂ ਵੀ ਕੋਈ ਬੰਦਾ ਬੋਲਦਾ ਹੈਗਾ, ਸਿਰਫ ਆਪਣੇ ਕੋਲ 15-20 ਮਿੰਟ ਨੇ, 15 ਮਿੰਟ ਸਾਰਾ ਗੱਲ ਨਿਬੜ ਜੂਗੀ ਆਪਣੀ, ਤਾਂ 15-20 ਮਿੰਟ ਚੁੱਪ ਹੋ ਜਾਓ, ਕੋਈ ਨਾ ਬੋਲ, ਜਿਹਨੇ ਬੋਲਣਾ ਖੜਾ ਹੋ ਕੇ ਬੋਲੇ ਯਾਰ।
ਮੋਟੇ ਮੋਟੇ ਗੱਲਾਂ ਕਰਦੇ ਨੇ ਜੀ ਆਪਾਂ, ਮੋਟੇ ਮੋਟੇ ਹੁੰਦੀ ਹੈ। ਇਸ ਨਗਰ ਦੀ ਮੈਂ ਬਹੁਤ ਧੰਨਵਾਦ ਚਾਹੁੰਦਾ ਜੀ। ਪਹਿਲਾ ਨੰਬਰ ਤਾਂ ਜੇ ਸੰਮਤੀ ਹੁੰਦੀ ਹੈ ਬਹੁਤ ਵਧੀਆ, ਸਾਡੇ ਪਿੰਡ ਦੇ ਵਿਕਾਸ ਹੋਣਗੇ, ਪਿੰਡ ਦੀਆਂ ਗਲੀਆਂ ਨਾਲੀਆਂ ਤੇ ਪਿੰਡ ਦੇ ਮਤਲਬ ਜਿਹੜੇ ਲਾਇਬ੍ਰੇਰੀ ਨੇ, ਸਕੂਲ ਨੇ, ਹੋਰ ਜਿਹੜੇ ਕੰਮ ਹੁੰਦੇ ਨੇ, ਬੱਚੇ ਆਪਣੇ ਬਹੁਤ ਖਿਆਲ ਹੈ।
ਵਾਹਿਗੁਰੂ ਜੀ ਫਤਿਹ
ਫਤਿਹ। ਪਹਿਲੀ ਗੱਲ ਤਾਂ ਇਹ ਚੀਜ਼ ਹੈ ਜੀ, ਆਪਣੇ ਸਾਰੇ ਨਗਰ ਪੰਚਾਇਤ ਜੋ ਵੀ ਸਾਰੇ ਨਵੇਂ ਪੁਰਾਣੇ ਸਾਰੇ ਜਿੰਨੇ ਵੀ ਸੁਭਾਅ ਨੇ, ਸਾਰਿਆਂ ਨੂੰ ਬੇਨਤੀ ਹੈ ਮਹਾਰਾਜ ਵੱਲੋਂ ਆਪਾਂ ਡੇਰੇ 'ਚ ਇਕੱਠ ਕੀਤਾ ਸੰਮਤੀ ਵਾਸਤੇ ਜੀ।
ਜੀ ਆਇਆਂ ਨੂੰ ਸਾਰਿਆਂ ਨੂੰ।
ਪਹਿਲਾ ਨੰਬਰ ਤਾਂ
ਸਾਇਲੈਂਟ ਲਾ ਲਓ।
ਪਹਿਲੀ ਗੱਲ ਤਾਂ ਸਾਰੀ ਭੈਣ ਭਰਾਵਾਂ
ਜਾਂ ਆਪਣੇ ਨੌਜਵਾਨ ਵੀਰ ਬੈਠੇ ਨੇ, ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਉਹ ਕੀ ਚਾਹੁੰਦੇ ਨੇ, ਉਹ ਸੰਬੰਧਿਤ ਕੈਂਡੀਡੇਟ ਨਾਲ ਵਿਚਾਰ ਕਰਨਾ ਚਾਹੁੰਦੇ ਨੇ ਜਾਂ ਉਹ ਮਤਲਬ ਜੇ ਕੋਈ ਮਾਲਕ ਆ ਕੇ ਗੱਲ ਕਰਦਾ ਤਾਂ ਉਹ ਵੀ ਠੀਕ ਹੈ। ਸਾਨੂੰ ਇਹ ਗੱਲ ਦੱਸ ਦਿਓ, ਕਿਉਂਕਿ ਜਿਵੇਂ ਪਿੰਡ ਦੀ ਸਹਿਮਤੀ ਹੋਊਗੀ ਫਿਰ ਉਸ ਹਿਸਾਬ ਨਾਲ ਹੀ ਆਪਾਂ ਗੱਲ ਕਰਾਂਗੇ।
ਨਹੀਂ, ਗੱਲ ਇਹ ਹੈ ਨਾ,
ਹਾਂ ਬਸ ਠੀਕ ਹੈ, ਮੈਂ ਉਹੀ ਤਾਂ ਕਹੀ ਜਾਂਦਾ ਫਿਰ।
ਬਾਈ ਗੱਲ ਸੁਣੋ, ਗੱਲ ਸੁਣੋ।
ਕਿੰਨੇ ਪੜ੍ਹੇ ਲਿਖੇ ਨੇ ਭਾਈ? ਸਾਰੇ ਚੁੱਪ ਹੋ ਜਾਓ ਯਾਰ।
ਜਿਹੜੀ ਮੇਰੀ ਪੜ੍ਹਾਈ ਹੈ, ਮੈਂ 7ਵੀਂ ਪਾਸ ਹਾਂ।
ਆ ਇੱਕ ਮਿੰਟ ਬਈ, ਇੱਕ ਮਿੰਟ ਬਈ, ਸਾਰੇ ਚੁੱਪ ਹੋ ਜਾਓ। ਜਿਨ੍ਹਾਂ ਨੇ ਜਿਹੜੇ ਕੈਂਡੀਡੇਟ ਨੇ ਉਹਦਾ
ਘਰ ਵਾਲੀ ਚੋਣ ਲੜੂਗੀ ਤੇਰੀ,
ਹਾਂ,
ਦੱਸਣਾ, ਆਪਾਂ ਆਪਦਾ ਨਹੀਂ।
ਘਰ ਵਾਲੀ ਬਾਈ।
ਜਿਵੇਂ ਮੇਰੇ ਘਰ ਵਾਲੀ ਹੈ, ਉਹਦੀ ਪਲੱਸ 2 ਪਾਸ ਹੈ, ਆਸ਼ਾ ਵਰਕਰ ਹੈ ਪਿੰਡ ਦੀ। ਉਹ ਵੀ ਇਲੈਕਸ਼ਨ ਲੜਨਾ ਚਾਹੁੰਦੀ ਹੈ। ਉਹ ਸਾਰੇ ਵਿਚਾਰ ਉਹ ਕਹਿੰਦੀ ਮੈਨੂੰ ਬੁਲਾ ਲਿਓ, ਮੈਂ ਆਪ ਸਾਂਝੇ ਕਰੂੰਗੀ।
ਦੇਖੋ ਜੀ, ਅਸੀਂ ਕਹਿਣਾ ਵੀ ਬੁਲਾ ਵੀ ਲਓ।
ਬੁਲਾਓ, ਬੁਲਾ ਲਾ ਜਗਰਾਜ।
ਅਸੀਂ ਤੁਹਾਨੂੰ ਇਹ ਸਵਾਲ ਕਰਦੇ ਆ ਵੀ ਜਿਵੇਂ ਇਹਨਾਂ ਨੇ ਕਿਹਾ ਹੈ,
ਸੇਵਾ ਦਾ ਮੌਕਾ ਦਿਓ ਯਾਰ, ਕਹਿੰਦੇ
ਜਗਰਾਜ।
ਗੱਲ ਸੁਣੋ ਇੱਕ ਮਿੰਟ ਜੀ।
ਕਿ ਸੇਵਾ ਦਾ ਮੌਕਾ ਦਿਓ ਬਸ ਯਾਰ, ਬੋਲਣਾ ਕੋਈ ਗੱਲ ਨਹੀਂ।
ਇਹ ਨਹੀਂ ਸਮਝਣਾ ਵੀ ਮੰਨ ਲਓ ਕਿਸੇ ਬੰਦੇ ਨੇ ਸਵਾਲ ਪੁੱਛ ਲਿਆ ਵੀ ਯਾਰ ਪਤਾ ਨਹੀਂ ਕੋਈ ਰੰਜਿਸ਼ ਦੇ ਤਹਿਤ ਪੁੱਛ ਲਿਆ। ਸਵਾਲ ਪੁੱਛਣ ਦਾ ਹਰੇਕ ਨੂੰ ਅਧਿਕਾਰ ਹੈ, ਕੋਈ ਵੀ ਪੁੱਛ ਸਕਦਾ, ਕਿਸੇ ਨੂੰ ਵੀ ਪੁੱਛ ਸਕਦਾ, ਠੀਕ ਹੈ। ਸੋ ਇਹ ਗੱਲ ਨੂੰ ਦਿਲ ਤੇ ਨਹੀਂ ਲਾਉਣਾ ਹੈਗਾ ਵੀ ਯਾਰ ਵੀ ਮੈਨੂੰ ਇਹ ਸਵਾਲ ਕਿਉਂ ਕਰਦਾ, ਠੀਕ ਹੈ। ਚਲੋ ਜੀ, ਜਗਰਾਜ ਸਿੰਘ ਜੀ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਗਤ ਨੂੰ ਬੇਨਤੀ ਹੈ ਕਿ ਮੈਂ ਇਸ ਇਲੈਕਸ਼ਨ 'ਚ ਲੜਨਾ ਚਾਹੁੰਦਾ ਤੇ ਜਿਹੜੇ ਪਿੰਡ ਦੇ ਕੰਮ ਨੇ, ਜਿਵੇਂ ਜਿੰਮ ਆ ਗਈ, ਜਿਵੇਂ ਆਪਣੇ ਨਾਲੀ ਗਲੀਆਂ ਦੇ ਜਿਹੜੇ ਅਧੂਰੇ ਕੰਮ ਰਹਿੰਦੇ ਨੇ ਉਹ ਸਮਾਰਨੇ, ਜਿਵੇਂ ਹੁਣ ਪਾਰਕ ਨਹੀਂ ਹੈਗਾ, ਪਾਰਕ ਵੀ ਪਿੰਡ 'ਚ ਪਾਰਕ ਬਣ ਜੇ ਬੱਚਿਆਂ ਵਾਸਤੇ, ਇਹ ਸਾਰੇ ਕੰਮਾਂ ਨੂੰ ਲੈ ਕੇ ਵੀ ਇਹ ਅਸੀਂ ਉਤਰਾਂਗੇ।
ਹਾਂਜੀ ਬਾਈ, ਸਵਾਲ ਦੱਸੋ ਜੀ, ਖੜੇ ਹੋ ਕੇ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਬੇਨਤੀ ਜੀ, ਪਹਿਲੀ ਗੱਲ ਤਾਂ ਇਹਨੇ ਸਵਾਲ ਕੀਤਾ ਜਿਹੜਾ ਮੈਂ ਲੜਨੀ ਚਾਹੁੰਦਾ, ਯਾਨੀ ਕਿ ਲੜਨੀ ਚਾਹੁੰਦੇ ਗੇ ਆਪਾਂ ਪਿੰਡ ਦੇ ਵਿੱਚ ਸਰਬਸੰਮਤੀ ਚਾਹੁੰਦੇ ਆ।
ਹਾਂਜੀ।
ਇਹ ਦੇਖੋ ਜੀ, ਪਹਿਲੀ ਗੱਲ ਤਾਂ ਇਹ ਸਵਾਲ ਹੀ ਬਣਦਾ ਸੀ, ਤਾਂ ਜੇ ਆਪਾਂ ਉਹ ਸਰਬਸੰਮਤੀ ਵਾਸਤੇ ਇਕੱਠੇ ਹੋਏ ਹਾਂ, ਆਪਾਂ ਇਲੈਕਸ਼ਨ ਲੜਨ ਵਾਸਤੇ ਨਹੀਂ ਇਕੱਠੇ ਹੋਏ।
ਵੀ ਉਹ ਕੀ ਵਿਚਾਰ ਰੱਖਦੇ ਨੇ। ਜੇ ਕਿਸੇ ਬੰਦੇ ਨੇ, ਕਿਸੇ ਵੀ ਵਿਸ਼ੇਸ਼ ਵਿਅਕਤੀ ਨੇ, ਮੋਹਤਬਾਰ ਵਿਅਕਤੀ ਨੇ ਜਾਂ ਨੌਜਵਾਨ ਵੀਰ ਨੇ ਕੋਈ ਉਹਨੂੰ ਸਵਾਲ ਪੁੱਛਣਾ ਹੋਵੇ ਜਾਂ ਕੋਈ ਗੱਲ ਕਰਨੀ ਹੋਵੇ ਤਾਂ ਕੱਲਾ ਕੱਲਾ ਅਗਲਾ ਗੱਲ ਕਰ ਸਕਦਾ ਹੈ। ਸੋ ਹੁਣ ਅਸੀਂ ਸ਼ੁਰੂ ਕਰਦੇ ਹਾਂ ਪਹਿਲੇ ਕੈਂਡੀਡੇਟ ਤੋਂ,
ਪਹਿਲਾ ਬਾਈ ਜੁਗਰਾਜ ਹੈਗਾ ਮੁੰਡਾ।
ਜੁਗਰਾਜ ਸਿੰਘ। ਦੇਖੋ, ਇਹ ਗੱਲ ਨਹੀਂ ਹੈਗੀ ਜੇ ਕਿਸੇ ਦੇ ਜੁਰਤ ਹੈ, ਸਰਪੰਚੀ ਕੋਈ ਹਾਸੀ ਖੇਡ ਗੱਲ ਨਹੀਂ ਹੈਗੀ ਵੀ ਆਪਾਂ ਅੱਜ ਆਪਾਂ ਉਰੇ ਸ਼ੂਟ ਕਰਕੇ ਕਹਿੰਦਾ ਮੈਂ ਲੈ ਲਿਆ, ਉਹ ਤੋਂ ਬਾਅਦ ਚ ਬੰਦਾ ਪਿੱਛੇ ਜਿਹੜੀ ਬਣਨਾ ਹੈ। ਦੇਖੋ, ਅਸੀਂ ਚਾਹੇ ਸਾਡੀ ਗੱਲ ਕੌੜੀ ਲੱਗੇ ਕਿਸੇ ਨੂੰ ਜਾਂ ਕਿੱਤੇ ਲੱਗੇ, ਅਸੀਂ ਕਿਸੇ ਤੋਂ ਮਤਲਬ ਸਾਨੂੰ ਨਹੀਂ ਇਹ ਚੀਜ਼ ਦਾ, ਸਾਨੂੰ ਸਿਰਫ ਸਾਡੇ ਪਿੰਡ ਦਾ ਭਵਿੱਖ ਦਿਖਦਾ ਹੈ। ਸਾਨੂੰ ਅੱਜ ਲੋੜ ਹੈ ਵੀ ਸਾਡਾ ਪਿੰਡ ਦਾ ਸੁਧਾਰ ਹੋਵੇ। ਉਹਦੇ ਮਸਲੇ ਦੇ ਵਿੱਚ ਅਸੀਂ ਵਿਚਾਰ ਇੱਥੇ ਰਖਾਵਾਂਗੇ। ਜਿਹੜਾ ਬੰਦਾ ਨਹੀਂ ਦੇ ਸਕਦਾ ਤਾਂ ਉਹ ਸਾਫ਼ ਜ਼ਾਹਰ ਹੈ ਵੀ ਉਹ ਕਾਬਿਲ ਨਹੀਂ ਹੈਗਾ। ਸਾਰੇ ਸਹਿਮਤ ਹੋ ਚੀਜ਼ ਨਾਲ, ਇਹ ਗੱਲ ਨਾਲ? ਆਓ ਵੀ ਜਗਰਾਜ ਸਿੰਘ ਕੌਣ ਹੈ?
ਦਿਓ। ਇਹ ਨਹੀਂ ਹੈਗਾ ਵੀ ਆਪਾਂ ਪਿਛਲੀਆਂ ਗੱਲਾਂ ਚੱਕ ਕੇ ਉਹਦੇ ਆਪਾਂ ਸਾਰੇ ਇਕੱਠ ਦੀ ਜਿਹੜੀ ਹੈਗਾ ਖਿੰਡ ਪਿੰਡ ਕਰ ਦਈਏ, ਠੀਕ ਹੈ। ਜੇ ਕਿਸੇ ਨੇ ਵਿਚਾਰ ਦੇਣੇ ਨੇ ਇੱਥੇ ਆ ਕੇ ਦਿਓ, ਇੱਥੇ ਪਤਾ ਲੱਗਦਾ ਵੀ ਹਾਂ ਠੀਕ ਹੈ ਯਾਰ, ਸਾਡੇ ਆਹ ਵਿਚਾਰ ਨੇ। ਐਵੇਂ ਪਿੱਛੇ ਖੜ ਕੇ ਬੋਲਣ ਦਾ ਕੋਈ ਫਾਇਦਾ ਨਹੀਂਗਾ। ਅਗਲੀ ਗੱਲ ਜਿਹੜੀ ਜੀਵਨ ਸ਼ਰਮਾ ਨੇ ਕਹੀ ਹੈ, ਇਹ ਗੱਲ ਬਿਲਕੁਲ ਵਾਜਬ ਹੈ। ਇਹ ਕੋਈ ਘਰ ਦਾ ਕੰਮ ਨਹੀਂ ਹੈਗਾ, ਇਹ ਇੱਕ ਸਾਰੇ ਨਗਰ ਦਾ ਕੰਮ ਹੈ। ਹਰੇਕ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਣੀ ਕਿਹਦੇ ਨਾਲ ਬਣਦੀ ਹੈ ਨਹੀਂ ਬਣਦੀ। ਜਿਹੜਾ ਸਰਪੰਚ ਬਣੂਗਾ ਉਹਨੂੰ ਹਰੇਕ ਪਿੰਡ ਦੇ ਹਰੇਕ ਘਰ ਦਾ ਹਰੇਕ ਵਿਅਕਤੀ ਦਾ ਮਾਣ ਰੱਖਣਾ ਪਊਗਾ। ਇਹ ਨਹੀਂ ਹੈਗਾ ਵੀ ਕਿਸੇ ਬੰਦੇ ਨੂੰ ਮੌਕੇ ਤੇ ਐਮਰਜੈਂਸੀ ਲੋੜ ਪੈ ਗਈ, ਉਹ ਤੋਂ ਬਾਅਦ 'ਚ ਬੰਦਾ ਕਹੇ ਬਈ ਨਹੀਂ ਜੀ ਮੈਂ ਤਾਂ ਆ ਨਹੀਂ ਸਕਦਾ ਜਾਂ ਮੈਨੂੰ ਤਾਂ ਫਲਾਣਾ ਕੰਮ ਹੋ ਗਿਆ। ਹਾਜ਼ਰ ਰਹੇ ਨਾਲ। ਦੇਖੋ ਸਰਪੰਚ ਦੀ ਅਹਿਮੀਅਤ ਕੀ ਹੈ, ਜੇਕਰ ਉਹਦੇ ਨਾਲ ਸਪੋਰਟ ਹੈ, ਠੀਕ ਹੈ, ਆਪਦੀ ਸਪੋਰਟ ਰੱਖੋ। ਜੇ ਕਿਸੇ ਲਵੇ ਸਪੋਰਟ ਦਾ ਕੋਈ ਲੱਗਦਾ ਹੈ ਤਾਂ ਆਪਦੇ ਚਾਹੇ ਕਮੇਟੀ ਆਪਦੇ ਲੈਵਲ ਤੇ ਆਪਦੀ ਕਮੇਟੀ ਬਣਾ ਸਕਦਾ ਬੰਦਾ ਵੀ ਯਾਰ ਸਾਡੀ ਆਹ ਕਮੇਟੀ ਵੀ ਹਮੇਸ਼ਾ ਤਿਆਰ ਰਹੂਗੀ। ਕਹਿਣ ਦਾ ਮਤਲਬ ਆ ਪਿੰਡ ਦੇ ਵਿੱਚ ਕੋਈ ਵੀ ਬੰਦਾ ਇਸ ਗੱਲ ਨੂੰ ਨਾ ਤਰਸੇ ਵੀ ਯਾਰ ਜੇ ਅੱਜ ਉਰੇ ਸਰਪੰਚ ਹੁੰਦਾ ਤਾਂ ਆਹ ਮਸਲਾ ਐਵੇਂ ਹੱਲ ਹੋ ਜਾਂਦਾ, ਅੱਜ ਸਰਪੰਚ ਦੀ ਮੌਜੂਦਗੀ ਨਹੀਂ ਹੈਗੀ, ਚਾਹੇ ਉਹ ਸਰਪੰਚ ਹੈ ਚਾਹੇ ਉਹ ਮੈਂਬਰ ਹੈ। ਸੋ ਹੁਣ ਅਸੀਂ ਸ਼ੁਰੂ ਕਰਦੇ ਹਾਂ। ਸਾਡੇ ਪਹਿਲੇ
ਸਰਪੰਚ ਉਹ ਉੱਠੇ ਜਿਹੜਾ ਘੱਟੋ ਘੱਟ ਪਿੰਡ ਨੂੰ 13-14 ਘੰਟੇ ਦੇ ਸਕੇ। ਐਵੇਂ ਨਹੀਂ ਹੈਗਾ ਵੀ ਜਿਵੇਂ ਪਹਿਲਾਂ ਵਾਲੀਆਂ ਪੰਚਾਇਤਾਂ ਵਾਂਗੂ ਵੀ ਖੇਤਾਂ 'ਚੋਂ ਜਾ ਕੇ ਮਤੇ ਪਵਾ ਕੇ ਲਿਆਉਣੇ ਪੈਣਾ।
ਸਹੀ ਗੱਲ ਆ ਯਾਰ, ਸਭ ਤੋਂ ਪਿੰਡ ਨੂੰ ਟਾਈਮ ਦੇ।
ਮੈਂ ਦੇਖਿਆ ਆਪਾਂ ਇਕੱਲੇ ਮਾਸ਼ੇ ਨੂੰ ਦੋਸ਼ ਦਿੰਦੇ ਆ, ਮਾਸ਼ਾ ਵੀ ਇਕੱਲਾ ਸਰਪੰਚ ਵੀ ਕੁਝ ਨਹੀਂ ਕਰ ਸਕਦਾ ਜਦ ਜਿੰਨਾ ਚਿਰ ਉਹਦੇ ਵਿੱਚ ਜਿੰਨੀ ਇੱਕ ਤਿਹਾਈ ਜਦੋਂ ਮੈਂਬਰਾਂ ਦੇ ਸਾਈਨ ਨਹੀਂ ਹੁੰਦੇ ਨਾ। ਪਿਛਲੀ ਵਾਰ 7 ਮੈਂਬਰ ਨੇ ਆਪਣੇ, 7 ਮੈਂਬਰਾਂ ਚੋਂ 4 ਮੈਂਬਰਾਂ ਦੇ ਸਾਈਨ ਜ਼ਰੂਰੀ ਨੇ, ਉਹ ਚਾਰੇ ਖੇਤਾਂ 'ਚ ਹੁੰਦੇ ਨੇ। ਜਾਂ ਕੋਈ ਦਿਹਾੜੀਦਾਰ ਤੀ, ਚਲੋ ਗਰੀਬ ਬੰਦਾ, ਅਗਲਾ ਕਹਿੰਦਾ ਮੈਂ ਦਿਹਾੜੀ ਤੇ ਆ ਜੀ, ਸੈਕਟਰੀ ਆ ਕੇ ਸਰਪੰਚ ਕੋਲੇ ਬੈਠੇ ਰਹਿੰਦਾ, ਉਹ ਕਹਿੰਦਾ ਜੀ ਮੈਂ ਮਤਾ ਪਾਉਣਾ, ਮਤਾ ਪਾਉਣ ਵਾਸਤੇ ਦੂਜਾ ਬੰਦਾ ਹੁੰਦਾ ਨਹੀਂ, ਉਹ ਬੰਦਾ ਮੈਂਬਰ ਜਾਂ ਸਰਪੰਚ ਬਣੋ। ਅੱਜ ਮੌਕੇ ਹਰੇਕ ਕੋਲੇ, ਅੱਜ ਤਾਂ ਅਗਲਾ ਆਪਦਾ ਹਰੇਕ ਬੰਦਾ ਨੂੰ ਦੇਊਗਾ ਟਾਈਮ ਕੱਢ ਸਕਦਾ, ਹੁਣ ਉਹ ਜਿਹੜਾ ਪਿੰਡ ਨੂੰ ਟਾਈਮ ਦੇਊਗਾ।
ਦੇਖੋ ਇਹ ਗੱਲ ਬਹੁਤ ਵਧੀਆ ਹੈ ਜਿਹੜੀ ਜੀਵਨ ਸ਼ਰਮਾ ਨੇ ਕਹੀ ਹੈ, ਕਿਉਂਕਿ ਜਿਹੜਾ ਸਰਪੰਚੀ ਦਾ ਕੰਮ ਹੈ, ਇੱਕ ਮਿੰਟ ਮੈਂ ਚੁੱਪ ਹੋ ਜਾਵਾਂ।
ਸਰਪੰਚ ਤੋਂ ਅਸੀਂ ਆਹ ਮੰਗ ਰੱਖਾਂਗੇ, ਜੇ ਕੋਈ ਪਹਿਲਾਂ ਰੱਖਣਾ ਚਾਹੁੰਦਾ ਆਪਦਾ ਉਰੇ ਵਿਚਾਰ ਆ ਕੇ ਰੱਖ ਸਕਦਾ ਹੈਗਾ। ਜੋ ਉਦੋਂ ਬਾਅਦ ਉਹ ਜਿਹੜੇ ਬੰਦੇ
ਬੈਠੇ ਬੈਠੀ ਬੋਲਦੀ ਹੈ ਜੀ, ਦੋ ਕੁ ਗੱਲਾਂ ਨੇ।
ਖੜੇ ਹੋ ਕੇ ਬੋਲ।
ਇੱਥੇ ਪਤਾ ਲੱਗੇ ਨਾ ਵੀ ਬੰਦਾ ਕੀ ਬੋਲਦਾ ਹੈ, ਕੀ ਸੋਚ ਰੱਖਦਾ ਉਹ ਬੰਦਾ, ਇੰਨੇ ਇਕੱਠ ਦੇ ਵਿੱਚ ਬੋਲ ਸਕਦਾ ਹੈ ਜਾਂ ਨਹੀਂ ਬੋਲ ਸਕਦਾ, ਲੱਤਾਂ ਕੰਬਦੀਆਂ ਨੇ। ਕਿਉਂਕਿ ਦੇਖੋ ਇਹ ਪਿੰਡ ਦਾ ਇਕੱਠ ਹੈ, ਜੇ ਬੰਦਾ ਇੱਥੇ ਨਹੀਂ ਬੋਲ ਸਕਦਾ ਤਾਂ ਉਹ ਕਿਸੇ ਪੁਲਿਸ ਵਾਲੇ ਅੱਗੇ ਜਾਂ ਡੀਸੀ ਅੱਗੇ ਜਾਂ ਐਮਐਲਏ ਅੱਗੇ ਜਾਂ ਕੋਈ ਹੋਰ ਜਿਹੜਾ ਚੁਣਿਆ ਹੋਇਆ ਬੰਦਾ ਉਹਦੇ ਅੱਗੇ ਕਿਵੇਂ ਬੋਲੂਗਾ? ਅਸੀਂ ਸਾਰਿਆਂ ਦੇ ਵਿਚਾਰ ਲਵਾਂਗੇ। ਸੋ ਜਿਹੜੇ ਬੰਦੇ ਨਾਮ ਲਿਖਾਏ ਨੇ ਉਹ ਸਾਰੇ ਇੱਥੇ ਹਾਜ਼ਰ ਹੋਣੇ ਚਾਹੀਦੇ ਨੇ। ਅਸੀਂ ਵਿਚਾਰ ਲੈ ਕੇ ਉਹ ਤੋਂ ਬਾਅਦ ਚ ਮਤਲਬ ਸਾਡੇ ਜਿਹੜੇ ਮੋਤਬਰ ਬੰਦੇ ਨੇ ਜਾਂ ਸਾਡੇ ਨੌਜਵਾਨ ਵੀਰ ਨੇ, ਮਾਤਾਵਾਂ ਭੈਣਾਂ ਨੇ, ਉਹ ਤੋਂ ਬਾਅਦ ਚ ਅਸੀਂ ਸਹਿਮਤੀ ਬਣਾ ਸਕਦੇ ਹਾਂ ਕੋਈ ਉਹਨਾਂ ਨੂੰ ਇੱਕ ਵਾਰੀ ਬੁਲਾ ਕੇ।
ਵਿਚਾਰ ਲਓ ਸਾਰਿਆਂ ਦੇ।
ਦੇਖੋ।
ਸਾਡੀ ਵੀਡੀਓ ਲੈ ਲਈ ਵਿੱਚ।
ਲਓ ਜੀ, ਕਾਗਜ਼ ਭਰੇਗਾ?
ਹੋਰ।
ਕੈ ਨੰਬਰ ਵਾਰਡ ਚ?
ਦੇਖੋ, ਸਾਰੇ ਨਗਰ ਵਾਸੀਆਂ ਨੂੰ ਬੇਨਤੀ ਜਿੰਨੇ ਵੀ ਜਣਿਆਂ ਦੇ ਅਸੀਂ ਨਾਮ ਬੋਲ, ਜਿਹੜੇ ਮਤਲਬ ਅਹੁਦੇਦਾਰ ਬਣੇ ਨੇ, ਕਹਿੰਦੇ ਨੇ ਵੀ ਅਸੀਂ ਆਪਦਾ ਨਾਮ ਦਿੱਤਾ ਸਾਨੂੰ।
ਬਸ ਠੀਕ ਹੈ। ਤੇਰਾ ਨਾਮ ਲੈ ਦੀਏ, ਦੇਖ ਲੈ ਅਗਲਾ ਸਰਪੰਚ ਕਹਾਵੇਂਗਾ। ਜੱਟ ਥੱਲੇ ਬੈਠੂਗਾ, ਤੂੰ ਤਾਂ ਬੈਠੇਗਾ।